ਅੱਜ ਹੜ੍ਹ ਪ੍ਰਭਾਵਿਤ ਖੇਤਰ ਦਾ ਜਾਇਜ਼ਾ ਲਿਆ ਜਾ ਰਿਹਾ।
ਹਾਂਜੀ, ਦੇਖੋ, ਮੈਂ ਅੱਜ ਅਜਨਾਲੇ ਹਲਕੇ ਮੈਂ ਅੱਜ ਅ- ਅਜਨਾਲੇ ਹਲਕੇ 'ਚ ਹਾਂ।
ਕੀ ਕਹਿਣਾ ਚਾਹੁੰਦੇ ਬਾਦਲ ਸਾਹਿਬ?
ਹਾਂਜੀ ਹਾਂਜੀ।
ਅੱਜ ਮੈਂ ਅਜਨਾਲੇ ਹਲਕੇ ਤੇ ਆ। ਮੈਂ ਦੇਖਿਆ, ਤੁਸੀਂ ਦੇਖੋ ਰਮਦਾਸ ਮੇਰਾ ਸਾਰੇ ਆ, ਮੈਨੂੰ ਲੱਗਦਾ ਪੰਜਾਹ ਸੱਠ ਸੱਤਰ ਪਿੰਡ ਡੁੱਬ ਗਏ ਆ। ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ। ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਅ, ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ। ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ, ਮੋਟਰ ਬੋਟ ਹੁੰਦੀਆਂ, ਸਾਰੀਆਂ ਸ਼- ਬੋਟਾਂ ਹੁੰਦੀਆਂ, ਕਿਉਂਕਿ ਉਨ- ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਜਾਂ ਆਪਣੇ ਕੋਲੇ ਇਹਨਾਂ ਕੋਲੇ ਕੁਝ ਹੈ ਹੀ ਨਹੀਂ। ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ। ਤੇ ਦੂਜੀ ਗੱਲ, ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ। ਸੋ ਜਿਹੜੇ ਮੈਡੀਕਲ ਟੀਮਸ ਹੈ, ਆਰਮੀ ਮੈਡੀਕਲ ਟੀਮਸ, ਪਾਣੀ, ਚਾਰਾ, ਆ ਚੀਜ਼ਾਂ ਦੀ ਲੋੜ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਹੈ ਜਿੱਥੇ ਹੜ੍ਹ ਆ ਗਏ ਹੈ, ਇੱਥੇ ਇਮੀਡੀਏਟਲੀ ਆਰਮੀ ਬੁਲਾਈ ਜਾਏ, ਉਹ ਆਪਣੇ ਇਕਵਿਪਮੈਂਟ ਲੈ ਕੇ ਆਉਣ, ਬੋਟਸ ਲੈ ਕੇ ਆਉਣ ਤੇ ਆਪਾਂ ਲੋਕਾਂ ਨੂੰ ਇਵੈਕੂਏਟ ਕਰੀਏ।
ਸੀਐਮ ਸਾਹਿਬ ਪਹਿਲਾਂ ਸਰਕਾਰ ਤਿਆਰ ਨਹੀਂ ਸੀ।
ਸਰਕਾਰੀ ਪ੍ਰਬੰਧ ਫੇਲ ਹੋ ਗਏ ਜੀ।
ਯਾਰ, ਮੈਂ ਹੁਣ ਬਾਰ-ਬਾਰ ਕੀ ਕਹਾਂ, ਸਾਰੇ ਜਾਣਦੇ ਆ, ਮੈਂ ਚੰਗਾ ਹੀ ਲੱਗਦਾ ਹੁਣ।
ਐਨਡੀਆਰਐਫ ਔਰ ਆਰਮੀ ਹੀ।
ਆਰਮੀ ਦੀ ਲੋੜ ਹੈ ਹੁਣ। ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ, ਹੁਣ ਕੋਈ ਨਹੀਂ ਕਰ ਸਕਦਾ ਇੱਥੇ।
ਆ ਸਰ, ਇੱਕ ਤੁਹਾਡੀ ਸਰਪੰਚ ਨਾਲ ਗੱਲ ਕਰਾਉਣੀ ਆ, ਇਹ ਉੱਥੇ ਪਿੰਡ 'ਚ ਫਸਿਆ ਜੀ ਉੱਥੇ।
ਹਾਂ, ਕਰਾ।
ਸ਼੍ਰੋਮਣੀ ਅਕਾਲੀ ਦਲ ਕੀ ਉਪਰਾਲੇ ਕਰ ਰਿਹਾ ਜੀ?
ਘੋਨੇਵਾਲ ਦਾ ਸਰਪੰਚ ਹੈਲੋ
ਨਹੀਂ, ਮੈਂ ਤਾਂ ਇਹਨਾਂ ਨੂੰ ਕਹਿ ਤਾ ਅਸੀਂ ਚਾਰਾ, ਪਾਣੀ।
ਪਰਮਜੀਤ ਜੀ, ਆਹ, ਬਾਦਲ ਸਾਹਿਬ ਗੱਲ ਕਰਨਗੇ ਘੋਨੇਵਾਲ ਤੋਂ, ਘੋਨੇਵਾਲ ਤੋਂ ਸਰ ਲਾਈਵ ਆ ਜੀ
ਬਾਦਲ ਸਾਹਿਬ ਲਾਈਵ ਗੱਲਬਾਤ ਕਰ ਰਹੇ ਆ ਜਿਹੜੇ
ਅ, ਸਰਪੰਚ ਸਾਹਿਬ, ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਸੀਂ, ਤੁਹਾਡਾ ਪਿੰਡ ਕਿਹੜਾ ਹੈ?
ਘੋਨੇਵਾਲ।
ਕੋਨੇਵਾਲ।
ਰੇਂਜ ਟੁੱਟ
ਹੈਲੋ।
ਨੈਟਵਰਕ ਪ੍ਰੋਬਲਮ ਹੈ।
ਉੱਥੇ ਨੈਟਵਰਕ ਦੀ ਪ੍ਰੋਬਲਮ ਜੀ।
ਬਾਦਲ ਸਾਹਿਬ ਇਹ ਤਾਂ ਕਹਿ ਰਹੇ ਸੀਗੇ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ
ਹੈਲੋ,
ਓਏ ਯਾਰ,
ਦੇਵਾਂਗੇ ਦੋ ਦੋ ਹਜ਼ਾਰ ਰੁਪਇਆ ਸਿਰਫ।
ਇਹਨਾਂ ਦਾ ਨਾਂ ਹੀ
ਚਲੋ ਹੁਣ ਉਹਦਾ ਨਾਂ ਨਾ ਲਿਓ। ਦੱਸਾਂ ਕੀ ਹੈ, ਜਿਹੜਾ ਬੰਦਾ ਫਿੱਟ ਹੀ ਨਹੀਂ, ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਹੁਣ ਆਪਣਾ ਕੰਮ ਹੈ, ਹੁਣ ਬਚਾਈਏ ਲੋਕਾਂ ਨੂੰ।
ਬਾਦਲ ਸਾਹਿਬ, ਪਾਣੀ ਤੋਂ ਨਹੀਂ,
ਤੇ ਮੈਂ ਹੁਣ ਡੀਸੀ ਨਾਲ ਵੀ ਗੱਲ, ਡੀਸੀ ਨਾਲ ਗੱਲ ਹੋ ਸਕਦੀ ਜਾਂ ਚੀਫ ਸੈਕਟਰੀ ਨਾਲ।
ਬਾਦਲ ਸਾਹਿਬ, ਪਾਣੀ ਤੋਂ ਨਹੀਂ ਬਚਿਆ ਗਿਆ, ਗਾਂਹ ਬਿਮਾਰੀਆਂ ਵੀ ਆਣੀਆਂ, ਉਹਦੇ ਨਾਲ ਲੱਗਦਾ
ਵੱਡੀ ਪ੍ਰੋਬਲਮ ਇੱਕ ਹੋਰ ਆ ਗਈ ਜੀ, ਜਿਹੜੇ
ਹਾਂ ਹਾਂ
ਤਿਆਰੀ ਕੀਤੀ ਸਰਕਾਰ ਨੇ ਕੋਈ?
ਬੋਰ ਆ ਲੋਕਾਂ ਦੇ, ਉਹਨਾਂ 'ਚ ਵੀ ਪਾਣੀ ਗੰਦਾ ਚੱਲ ਗਿਆ ਜੀ, ਘਰਾਂ 'ਚ ਪੀਣ ਲਈ ਵੀ ਜਿੱਥੇ ਪਿੰਡਾਂ 'ਚ ਫਸ ਗਏ। ਹੁਣ ਪਾਣੀ ਦੀ ਬਹੁਤ ਜ਼ਰੂਰੀ ਪਹੁੰਚਾਉਣਾ ਉਹਨਾਂ।
ਤੁਸੀਂ ਐਂ ਕਰੀਏ, ਆਪਾਂ ਕਿੱਥੇ ਤੁਹਾਨੂੰ ਸਮਾਨ ਭੇਜ ਸਕਦੇ ਹਾਂ, ਕਿਹੜੀ ਜਗ੍ਹਾ ਹੈ?
ਆ ਸਰਪੰਚ ਜੀ, ਕਰਿਓ ਗੱਲ।
ਸਰਪੰਚ ਸਾਹਿਬ, ਮੈਂ ਸੁਖਬੀਰ ਬੋਲ ਰਿਹਾ ਜੀ।
ਮੈਂ ਸਾਬਕਾ ਸਰਪੰਚ ਪਿੰਡ ਢੋਲੇਵਾਲ ਤੋਂ ਬੋਲ ਰਿਹਾ ਜੀ।
ਹਾਂਜੀ, ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ 'ਚ?
ਸਰ, ਸਾਡੇ ਪਿੰਡ ਬਹੁਤ ਮਾੜੇ ਹਾਲਾਤ ਹੈ ਜੀ। ਚਾਰੋਂ ਚੁਫੇਰੇ ਸਾਡੀ ਤੁਸੀਂ ਟੁੱਟ ਗਿਆ ਜੀ, ਚੁੱਪੀ ਲੱਗੀ ਸਾਡੀ ਤੇ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਪ੍ਰਬੰਧ ਨਹੀਂ, ਕੋਈ ਰਾਹਤ ਸਮੱਗਰੀ ਨਹੀਂ, ਕੋਈ ਸਰਕਾਰ ਦੀ ਕੋਈ ਕੱਢਣ ਵਾਸਤੇ ਕੋਈ ਸਾਧਨ ਨਹੀਂ ਹੈਗਾ ਜੀ।
ਕਿੱਥੇ ਆ ਰਾਜਵੀਰ? ਵੋਟਾਂ ਦਾ ਬੰਦ ਕਰਾਓ ਜੀ।
ਅੱਛਾ, ਕੀ ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ?
ਹਾਂਜੀ, ਸਾਨੂੰ ਇਮੀਡੀਏਟਲੀ ਸਰ, ਸਾਰਾ ਪਿੰਡ ਤਕਰੀਬਨ ਸਾਰੇ ਕੁਝ ਹੀ ਲੋਕ ਬਾਹਰ ਨੇ ਤੇ ਰਾਸ਼ਨ ਸਾਡੇ ਕੋਲ ਖਤਮ ਹੋ ਗਿਆ। ਪਾਣੀ ਦੀ ਬੜੀ ਸਮੱਸਿਆ, ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਜੀ। ਘਰਾਂ ਦਾ ਜਨਰੇਟਰ ਚਲਾ ਕੇ ਮਾੜਾ ਮੋਟਾ ਚਲਾਉਂਦੇ, ਪਰ ਪਾਣੀ ਗੰਦਾ ਪੈਂਦਾ ਸਾਨੂੰ।
ਅੱਛਾ,
ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਰਾਹਤ ਨਹੀਂ ਮਿਲੀ ਜੀ।
ਨਹੀਂ, ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਥੋ- ਪਾਣੀ 'ਚ, ਤੁਸੀਂ ਸਾਰੇ ਲੋਕ ਆਪਣੇ ਕੋਠਿਆਂ ਤੇ ਚੜੇ ਹੋ?
ਟੋਟਲ ਆਊਟ ਹੋ ਗਏ ਜੀ ਝੋਨੇ ਬਿਲਕੁਲ। ਹਾਂਜੀ ਹਾਂਜੀ, ਕੋਠੇ ਤੇ ਚੜੇ ਜੀ।
ਅੱਛਾ, ਕੋਠਿਆਂ ਤੇ ਹੋ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਰਾਸ਼ਨ ਖਤਮ ਹੋ ਗਿਆ।
ਸਰਕਾਰ ਵੱਲੋਂ ਕੋਈ ਪੁੱਜਿਆ ਹੀ ਨਹੀਂ।
ਬਿਲਕੁਲ ਜੀ, ਬਿਲਕੁਲ। ਧਾਰੀਵਾਲ ਜਿਹੜਾ ਇੱਥੋਂ ਪਹਿਲੇ ਸਾਰੇ ਫੋਟੋ ਹਟਾਉਣ ਆਉਂਦਾ ਰਿਹਾ, ਪਾਣੀ ਤੋਂ ਪਹਿਲਾਂ ਮੁੜ ਕੇ ਇਹਨੇ ਦਰਸ਼ਨ ਤੱਕ ਨਹੀਂ ਦਿੱਤੇ ਸਾਨੂੰ ਜੀ।
ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ
ਹਾਂਜੀ, ਸਰ, ਸਾਨੂੰ ਸਰ ਡੰਗਰਾਂ ਵਾਸਤੇ ਜਿਹੜੀ ਚੋਕਰ ਦਾ ਪ੍ਰਬੰਧ ਹੋ ਜੇ,
ਹਾਂ ਚੋਕਰ ਅਸੀਂ ਹਾਂ ਡੰਗਰਾਂ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ
ਲੰਗਰ ਦਾ ਪ੍ਰਬੰਧ ਹੋ ਜੇ ਜੀ ਵੱਲੋਂ। ਹਾਂਜੀ, ਤੇ ਸਰ ਬਾਦਲ ਸਾਹਿਬ ਨੇ ਤੁਸੀਂ ਵੱਲੋਂ ਸਾਡੇ ਬੰਨ ਦਿੱਤੇ ਸੀ, ਕੋਈ ਮੁੜ ਕੇ ਅੰਦਰੋਂ ਮਿੱਟੀ ਤੱਕ ਨਹੀਂ ਪਈ।
ਹਾਂ
ਤੋਂ ਬਾਅਦ ਨਹੀਂ।
ਹਾਂ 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 ਚਲੋ ਚਲੋ ਹਾਂ ਚਲੋ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ।
ਹਾਂਜੀ ਹਾਂਜੀ, ਬਾਦਲ ਸਾਹਿਬ ਦੀ ਦੇਣ ਸੀਗੀ ਸਾਡਾ ਪਿੰਡ ਜੀ।
ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ। ਮੈਂ ਤੁਹਾਡੇ ਕੋਲੇ ਇੱਕ ਤਾਂ ਇੱਕ ਇੱਕ ਤਾਂ ਕੀ ਇੱਕ ਚੋਕਰ ਦਾ ਪੱਕਾ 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 ਇੱਥੇ, ਹਾਂ ਠੀਕ ਹੈ, ਮੈਂ ਇੱਥੇ ਭੇਜਦਾ।
ਚੋਕਰ ਦਾ ਜ਼ਰੂਰ ਕਰਿਓ ਜੀ ਲੰਗਰਾਂ ਦਾ ਤੇ ਰਾਸ਼ਨ ਵੀ ਤਕਰੀਬਨ ਸਾਡੇ ਏਰੀਏ ਦੀ ਚੀਜ਼ਾਂ ਜਿਹੜੀਆਂ ਬਿਲਕੁਲ ਖਤਮ ਹੋ ਚੁੱਕੀਆਂ ਸਾਡੇ।
ठीक है।
ਆਪਣੇ ਜਿਹੜੇ ਆਪਣੇ ਹਲਕਾ ਇੰਚਾਰਜ ਜੀ ਖੜੇ ਨੇ ਮੇਰੇ ਨਾਲ ਤੇ ਮੈਂ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ ਹੁਣ- ਅ- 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 ਮੈਂ ਸਮਰਾ ਸਾਹਿਬ ਕੋਲੇ ਮੈਂ ਹੁਣੀ ਸਮਾਨ ਭੇਜ ਦੇਣਾ, ਸਾਰਾ ਸਾਰਾ ਸਮਾਨ ਭੇਜ ਦੇਣਾ।
ਮਿਹਨਤੀ, ਬਹੁਤ ਮਿਹਨਤੀ ਨੇ ਜੋ ਜੀ ਸਮਝ ਆ ਗਿਆ ਪਤਾ ਨਹੀਂ। ਠੀਕ ਹੈ, ਠੀਕ ਹੈ ਜੀ,
ਓਕੇ।
ਇਕਿਆਸੀ ਦੋ ਸੌ।
बादशाह, क्या कहेंगे, देश का पेट भरने वाला
ਠੀਕ ਹੈ।
ਦੇਖੋ, ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ, ਸਭ ਤੋਂ ਜ਼ਰੂਰੀ ਜੇ ਬਚਾਉਣਾ ਲੋਕਾਂ ਨੂੰ, ਪੰਜਾਬ ਗਵਰਨਮੈਂਟ ਆਰਮੀ ਨੂੰ ਸਬਮਿਟ ਕਰੇ।
किसान आज
ਆਰਮੀ ਕੋਲੇ ਬੋਟਸ ਵੀ ਹੈਗਾ, ਇਨਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡ ਦੇ ਸਰਪੰਚ ਨਾਲ ਕਰ ਰਿਹਾ ਸੀ, ਸਾਰੇ ਪਿੰਡ ਡੁੱਬਿਆ ਪਿਆ, ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਤੇ ਹੈ, ਉਹਨਾਂ ਦੇ ਜਾਨਵਰ ਵੀ ਮਰ ਗਏ ਹੈ। ਤੇ ਜੇ ਆਪਾਂ ਡੀ- ਉਡੀਕਾਂਗੇ, ਉਹਨਾਂ ਕੋਲੇ ਪੰਜਾਬ ਸਰਕਾਰ ਕੋਲੇ ਕੋਈ ਸਾਧਨ ਨਹੀਂ, ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ।
ਸਰਕਾਰ ਦੇ ਵੱਸ
जिस तरह से आप लोगों से मिल रहे हैं, तो पीएम साहब क्यों नहीं मिलते आगे?
ਹਾਂ ਯਾਰ, ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ, ਉਹਦਾ ਛੱਡੋ।
ਸਰਕਾਰ
ਸੁਖਬੀਰ ਜੀ, ਬੀਐਸਐਫ ਦੇ ਜਵਾਨ ਵੀ ਫਸੇ ਆ ਕਾਫੀ ਸਰਹੱਦ ਤੇ ਆਪਾਂ ਬਿਲਕੁਲ ਦੇਖ।
ਹਾਂ ਹਾਂ,
ਸਰਕਾਰ ਦੇ ਵੱਸੋਂ ਬਾਹਰ ਹੈ ਜੀ, ਤੁਸੀਂ ਕਹਿ ਸਕਦੇ ਹੋ ਕਿ ਤਾਂ ਹੀ ਇੰਡੀਅਨ ਆਰਮੀ ਨੂੰ ਸੌਂਪ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ, ਜਿਹੜੇ ਸੁਰੱਖਿਆ।
ਮੈਂ ਉਹੀ ਕਹਿਣਾ ਹੈ ਕਿ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁਣ ਰਹਿ ਗਈ, ਕਿਉਂਕਿ ਜਮਾਂ ਫੇਲ ਹੈ।
ਠੀਕ ਹੈ।
ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਆ, ਤਾਂ ਲੋੜ ਅੱਜ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਹੈ। ਕੋਈ ਸੰਗਣ ਦੀ ਗੱਲ ਨਹੀਂ ਹੈ।
ਆਪਣੇ ਜਿੱਥੇ ਆਰਮੀ ਦਾ ਇੱਥੇ ਬੇਸ ਹੈ, ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਤਜ਼ਾਮ ਹੁੰਦਾ ਹੈ, ਸਮਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ।
ਪਰ ਸੀਐਮ ਸਾਹਿਬ ਤਾਂ ਟੀਚਰਾਂ ਕਰ ਰਹੇ ਆ ਜੀ, ਉਹ ਦੇਖਿਆ ਤੁਸੀਂ ਕਿੰਨੇ ਮਜ਼ਾਕੀਆ ਮੂਡ ਦੇ ਵਿੱਚ, ਮਤਲਬ ਸੀਰੀਅਸ ਨਹੀਂ ਹੈ।
ਚਲੋ, ਮੈਂ ਹੁਣ ਮੈਂ ਹੁਣ ਉਸ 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 ਬੰਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਹਾਲਾਤ ਮਾੜੇ ਆ। ਮੈਂ ਤਾਂ ਇੱਕੋ ਹੀ ਗੱਲ ਕਰਨਾ।
ਅੜਾਏ ਪਿੰਡ ਤੋਂ ਉੱਥੇ ਸਰਪੰਚ ਹੈ ਬੌਲੀ।
ਹੈਲੋ ਸਰਪੰਚ ਸਾਹਿਬ,
ਰਾਜਵੀਰ, ਰਾਜਵੀਰ।
ਸ- ਸਰਪੰਚ ਸਾਹਿਬ,
ਜੀ ਜੀ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਹਾਡਾ ਪਿੰਡ ਦਾ ਕੀ ਹਾਲ ਹੈ?
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਸਰ। ਬਹੁਤ ਜ਼ਿਆਦਾ ਪਾਣੀ ਹੈ ਜੀ, ਬਹੁਤ ਮਾੜੇ ਹਾਲਾਤ ਆ ਬਾਦਲ ਸਾਹਿਬ।
ਅੱਛਾ, ਤੁਹਾਡੇ ਪਿੰਡ ਵਾਲੇ ਲੋਕ ਹੁਣ ਕਿੱਥੇ? ਉੱਥੇ ਪਿੰਡ 'ਚ ਹੀ ਹੈ ਕਿ ਕ- ਉੱਥੇ?
ਸਰ, ਪਿੰਡਾਂ ਕੀ ਆ ਲੋਕ ਹਾਲੇ ਪਾਣੀ ਬਹੁਤ ਜ਼ਿਆਦਾ, ਡੇਰਾ ਬਾਬਾ ਨਾਨਕ ਤੋਂ, ਕਲਾਨੌਰ ਤੋਂ, ਦੀਨਾ ਨਗਰ ਤੋਂ, ਸਾਡੇ ਬੌਲੀ ਪਿੰਡ ਨੂੰ, ਇੱਧਰ ਰੜਾਏ ਨੂੰ, ਅਰਦਾਸ ਨੂੰ ਪਾਣੀ ਆ ਰਿਹਾ ਸਰ, ਬਹੁਤ ਹੈ ਜੀ।
ਹਾਂ ਹਾਂ ਅੱਛਾ ਅੱਛਾ
ਸਰ, ਬਾਦਲ ਸਾਹਿਬ ਦੇ ਟਾਈਮ ਤੇ ਜੋ ਬੰਨ ਬੱਝੇ ਸੀ ਨਾ ਜੀ,
ਹਾਂ ਹਾਂ ਉਹਦਾ ਤੋੜ ਤੇ ਇਹਨਾਂ ਨੇ।
ਉਹ ਉਹ ਸਰ ਸਾਨੂੰ ਬਚਾਉਂਦੇ
ਨਹੀਂ, ਹੁਣ ਤੁਹਾਨੂੰ ਅਸੀਂ ਕੀ ਭੇਜ ਸਕਦੇ ਹਾਂ, ਕਿਉਂਕਿ ਇੱਥੇ ਤੁਸੀਂ ਪਿੰਡ 'ਚ ਫਸੇ ਪਏ ਹੋ, ਰਾਸ਼ਨ ਮੁੱਕਿਆ ਪਿਆ ਤੇ ਪਾਣੀ,
ਸਰ। ਸਾਨੂੰ ਫਿਲਹਾਲ ਤੇ ਇੱਕ ਮੈਡੀਸਨ ਦੀ ਪਿੰਡ 'ਚ ਜ਼ਰੂਰਤ ਆ।
ਦਵਾਈਆਂ ਦੀ ਲੋੜ ਹੈ।
ਸਕਿਨ, ਹਾਂਜੀ, ਸਕਿਨ ਦੀ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ। ਨੰਬਰ ਦੋ ਤੇ ਸਰ ਕਿਸ਼ਤੀਆਂ ਪ੍ਰੋਵਾਈਡ ਕਰਵਾਈਆਂ ਜਾਣ।
ਹਾਂ, ਕਿਸ਼ਤੀਆਂ ਪ੍ਰੋਵਾਈਡ, ਸਭ ਤੋਂ ਜ਼ਰੂਰੀ ਕਿਸ਼ਤ, ਇਹਨੂੰ ਕੱਢੀਏ ਉੱਥੇ।
ਹਾਂਜੀ ਹਾਂ- ਹਾਂਜੀ, ਕਿਸ਼ਤੀਆਂ ਦੀ ਕਿਸ਼ਤੀਆਂ ਦੀ ਜ਼ਰੂਰਤ ਹੈ ਜੀ।
ਠੀਕ ਹੈ, ਠੀਕ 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 ਹੈ, ਠੀਕ ਹੈ, ਓਕੇ ਜੀ, thank you.
ਜੀ ਜੀ Sir, ਹਾਲਾਤ ਬਹੁਤ ਮਾੜੇ ਆ ਜੀ, ਪਲੀਜ਼।
ਬਾਦਲ ਸਾਹਿਬ, ਕੋਈ
ਠੀਕ ਹੈ, ਠੀਕ ਹੈ ਸਰਪੰਚ ਸਾਹਿਬ, ਕੋਈ ਚਿੰਤਾ ਨਾ ਕਰੋ। ਆ ਮੈਂ ਅਸੀਂ ਹੁਣੀ ਇੰਤਜ਼ਾਮ ਕਰਦੇ ਹਾਂ ਜੀ, ਕੋਈ ਚਿੰਤਾ ਨਾ ਕਰੋ।
ਸੈਂਟਰ
ਸਰਕਾਰ ਨੂੰ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ ਜੀ।
ਸਰ, ਠੇਕੇ ਦੀਆਂ ਜ਼ਮੀਨਾਂ ਉਹਨੇ ਆ।
ਸਰ, ਸੈਂਟਰ ਗਵਰਨਮੈਂਟ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਇਹ ਹਲੇ ਹਲੇ ਕੋਈ ਸਭ ਤੋਂ ਇੱਕੋ ਹੀ ਗੱਲ ਹੈ, ਆਰਮੀ ਬੁਲਾ ਲੈਣ ਤਾਂ ਬਚਣਗੇ।
ਠੀਕ ਹੈ।
ਆਹ ਦੂਜੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ,
ਤੁਸੀਂ ਲਿਖਤੀ
ਇੱਕ ਬੇਨਤੀ ਹੋਰ,
ਕਿਹਨਾਂ ਆਪਾਂ ਲੋਕਾਂ ਨੂੰ ਬਚਾਈਏ। ਮੈਂ ਮੈਂ ਫਿਰ ਤੋਂ ਤੁਹਾਡੇ ਰਾਹੀਂ ਮੁੱਖ ਮੰਤਰੀ ਜੀ ਨੂੰ ਹੱਕ ਕੇ ਬੇਨਤੀ ਕਰਦਾ, ਕੋਈ ਪ੍ਰਸਟੀਜ ਦੀ ਗੱਲ ਨਹੀਂ ਹੈ। ਜੋ ਸਿਚੁਏਸ਼ਨ ਗਰਾਊਂਡ ਤੇ ਹੈ, ਇੱਥੇ ਸੱਠ ਸੱਤਰ ਪਿੰਡਾਂ ਵਿੱਚ ਲੋਕੀ ਡੁੱਬੇ ਪਏ, ਆਪਣੇ ਕੋਠਿਆਂ ਚੜੇ ਹੈ, ਜਾਨਵਰ ਮਰੀ ਜਾਂਦੇ ਆ। ਆਰਮੀ ਨੂੰ ਉਸ ਰੈਕੁਜੀਸ਼ਨ ਕਰ ਲਓ, ਆਰਮੀ ਨੂੰ ਬੁਲਾ ਕੇ ਉਹਨਾਂ ਦੀ ਬੋਟਸ ਦੀ ਲੋੜ ਹੈ, ਇਕਵਿਪਮੈਂਟ ਦੀ ਲੋੜ ਹੈ, ਉਹਨੂੰ ਕੱਢ ਲਈਏ ਪਹਿਲੇ ਬੰਦਿਆਂ ਨੂੰ।
ਇੱਕ ਤੁਸੀਂ ਹੋਰ ਬੇਨਤੀ।
ਬਾਦਲ ਸਾਹਿਬ ਕਹਿੰਦੇ ਨੇ ਵੀ ਅਸੀਂ ਜਿੰਨ- ਵੱਧ ਤੋਂ ਵੱਧ ਤੁਹਾਡੀ ਜਿਹੜੀ ਮਦਦ ਕਰਾਂਗੇ। ਜਿਹੜੇ ਸਾਡੇ ਬੰਦੇ ਵਿੱਚ ਫਸੇ ਆ ਪਿੰਡਾਂ ਦੇ ਵਿੱਚ, ਸਾਡੇ ਡੇਰਿਆਂ ਦੇ ਬੰਦੇ ਫਸੇ ਆ, ਉਹ ਕਹਿੰਦੇ ਅਸੀਂ ਆਪਣੀਆਂ ਬੇੜੀਆਂ ਲਿਆ ਕੇ ਤੁਹਾਨੂੰ ਕਢਾਉਣੇ ਆ। ਹਾਂ, ਤੇ ਸ- ਸਰਕਾਰ ਨੇ ਤਾਂ ਸਾਰ ਹੀ ਨਹੀਂ ਲਈ ਇਸ ਕੰਮ ਦੀ। ਤੇ ਸਾਨੂੰ ਹੌਸਲਾ ਤਾਂ ਹੋਇਆ, ਸਾਡੇ ਲੀਡਰ ਜਿਹੜਾ ਵੀ ਲੀਡਰ ਆਉਂਦਾ ਉਹਦਾ ਮੁੜ ਜਾਂਦਾ, ਪਰ ਬਾਦਲ ਸਾਹਿਬ ਨੇ ਜਿੱਦਾਂ ਉੱਥੇ ਡੀਜ਼ਲ ਦਿੱਤਾ, ਇੱਥੇ ਵੀ ਅਸੀਂ ਮੰਗ ਕੀਤੀ, ਕਹਿੰਦੇ ਤੁਹਾਨੂੰ ਦਿੰਨੇ ਆ ਇੱਥੇ ਵੀ। ਹਾਂ ਜੀ, ਤੇ ਬਸ ਅਸੀਂ ਤੇ ਹੋਰ ਵੱਡੀ ਸਾਡੀ ਮੰਗ ਇਹੋ ਹੀ ਆ ਵੀ ਸਾਡੇ ਜਿਹੜੇ ਬੰਦੇ ਫਸੇ ਆ, ਲਿੱਲਾਂ ਦੇਣ ਡਏ ਕੋਠਿਆਂ ਤੇ, ਉਹ ਜਿਹੜੇ ਸਾਡੇ ਬਾਹਰ, ਉਹ ਸਾਡੇ ਕੱਢੇ ਜਾਣ। ਹਾਂ,
ਹਾਂਜੀ, ਇਸੇ ਤਰ੍ਹਾਂ ਹੀ ਬੰਦੇ ਜਿਹੜੇ ਫਸੇ ਉਹ ਬੰਦੇ ਪਹਿਲਾਂ ਕੱਢੇ ਜਾਣ, ਬਾਕੀ ਆਪੇ ਹੋ ਜੂਗਾ, ਬਾਕੀ ਪਾਣੀ ਤੇ ਲੱਥ ਜੂਗਾ, ਹੌਲੀ ਹੌਲੀ ਲੱਥ ਜੂਗਾ।
ਬਾਅਦ ਬਾਕੀ ਗੱਲਾਂ ਬਾਅਦ ਦੀਆਂ।
ਬਾਦਲ ਸਾਹਿਬ ਨੇ ਕਿਹਾ ਵੀ ਹੁਣ ਬੰਦੇ ਪਹਿਲਾਂ ਇੰਤਜ਼ਾਮ ਕਰਦੇ ਆ, ਬਾਕੀ ਤੇ ਹੋਰ ਕਿਸੇ ਨੇ ਕੋਈ ਸਾਰ ਸੂਰ ਨਹੀਂ ਲਈ, ਜਾਂ ਬਾਬੇ ਆ ਉਹ ਰਾਸ਼ਨ ਪਾਣੀ ਪਹੁੰਚਾਉਣ ਡਏ ਆ, ਹੋਰ ਤਾਂ ਕੋਈ ਗੱਲ ਨਹੀਂ ਹੈਗੀ ਐਡੀ।